ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਸਭ ਤੋਂ ਪਹਿਲੇ ਆਪਣਾ ਨਾਮ ਦੱਸੋ ਤੇ ਕਿਹੜੇ ਪਿੰਡ ਦੇ ਹੋ, ਕਿਹੜੇ ਕਾਲਜ ਦੇ ਹੋ, ਉਹ ਜ਼ਰੂਰ ਦੱਸੋ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਪਿੰਡ ਮੇਰਾ ਰਾਮਪੁਰਾ ਤੇ ਪੜ੍ਹਦਾ ਮੈਂ ਖਾਲਸਾ ਕਾਲਜ 'ਚ।
ਤੇ ਜਿਸ ਤਰ੍ਹਾਂ ਕਿ ਤੁਸੀਂ ਇੰਸਟਾ ਤੇ ਵੀ ਕਾਫੀ ਛਾਏ ਹੋਏ, ਕਾਫੀ ਵੀਡੀਓਸ ਆ ਚੁੱਕੀਆਂ ਵਾ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆ ਭਾਈ, ਤੁਹਾਨੂੰ ਪਤਾ ਜੇ ਆਹ ਵੀਰਾਂ ਨੇ ਆਪਾਂ ਨੂੰ ਸਪੋਰਟ ਕੀਤੀ ਤਾਂ ਆਪਾਂ ਇੱਥੇ ਤੱਕ ਪਹੁੰਚੇ ਹਾਂ।
ਤੇ ਜ਼ਿਆਦਾਤਰ ਦੇਖਿਆ ਜਾਂਦਾ ਵਾ ਕਿ ਲੋਕ ਜਾਂ ਹਾਈਟ ਛੋਟੀ ਹੋਵੇ ਜਾਂ ਫਿਰ ਕੋਈ ਬੱਚਾ ਮੋਟਾ ਹੋਵੇ, ਮਜ਼ਾਕ ਬਣ ਕੇ ਰਹਿ ਜਾਂਦਾ ਵਾ। ਕਦੀ ਕਿਸੇ ਨੇ ਤੁਹਾਨੂੰ ਮਜ਼ਾਕ ਕੀਤਾ ਵਾ ਕਿ ਅਹ, ਜਿਸ ਤਰ੍ਹਾਂ ਹੁਣ ਤੁਸੀਂ ਕਾਲਜ, ਸਕੂਲ ਤੇ ਵੀ ਹੈ ਨਾ, ਤੇ ਹਾਈਟ ਆਪਣੀ ਛੋਟੀ ਹੈਗੀ ਆ, ਉਸ ਬਾਰੇ ਕਹਿਣਾ ਚਾਹੁੰਦੇ?
ਇਹ ਇਹੀ ਚੀਜ਼ ਕਰਕੇ ਭਾਜੀ ਆਪਾਂ ਫੇਮ ਲਿਆ ਵਾ ਕਿ ਕੱਲ੍ਹ ਨੂੰ ਕੋਈ ਆਪਾਂ ਨੂੰ ਮਜ਼ਾਕ ਨਾ ਕਰ ਸਕੇ। ਆਪਾਂ ਹੁਣ ਇਹ ਮਜ਼ਾਕ ਨੂੰ ਚਪੇੜ ਬਣਾਤਾ ਕਿਸੇ ਦੇ ਮੂੰਹ 'ਤੇ, ਠੀਕ ਹੈ ਨਾ? ਜੇ ਆਪਾਂ ਅੱਜ ਤੋਂ ਫੇਮ ਵਿੱਚ ਹੈਗੇ ਆ ਨਾ, ਤੇ ਆਪਾਂ ਇਹਨਾਂ ਸਾਰਿਆਂ ਦੀ ਸਪੋਰਟ 'ਚ ਆ, ਆਪਾਂ ਨੂੰ ਕੋਈ ਮਜ਼ਾਕ ਨਹੀਂ ਕਰ ਸਕਦਾ।
ਸਭ ਤੋਂ ਜ਼ਿਆਦਾ ਵਾਇਰਲ ਵੀਡੀਓ ਤੁਹਾਡੀ?
ਸਭ ਤੋਂ ਜ਼ਿਆਦਾ ਵਾਇਰਲ ਵੀਡੀਓ ਮੇਰਾ ਪ੍ਰੈਂਕ।
ਇਹ ਕਿਹੜੀ?
ਹਾਂਜੀ?
ਕਿਹੜੀ ਕੋਈ ਇਹੋ ਜਿਹੀ ਹੋਵੇ ਕਿ
ਪ੍ਰੈਂਕ ਆਪਾਂ ਬਣਾਇਆ ਸੀ ਬਾਈ ਨੰਬਰ ਫਾਟਕ 'ਤੇ, ਤੇ ਉਹ ਪ੍ਰੈਂਕ ਆਪਾਂ ਸਭ ਤੋਂ ਜ਼ਿਆਦਾ ਵਾਇਰਲ ਹੋਇਆ ਵਾ ਤੇ ਉਹਦੇ ਤੋਂ ਆਪਾਂ ਨੂੰ ਸਟਰਗਲ ਮਿਲਿਆ।
ਤੇ ਹੁਣ ਗਾੜੀ ਜਿਹੜੇ ਕਿ ਨੌਜਵਾਨ ਪੀੜ੍ਹੀ, ਕੀ ਸੁਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ?
ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਵਾ ਕਿ ਵੀਰ ਜੀ, ਨਸ਼ੇ ਨਾ ਕਰੋ ਤੇ ਆਪਣੇ ਆਪ ਨੂੰ ਬਚਾਓ, ਵੱਧ ਤੋਂ ਵੱਧ ਬਚਾਅ ਕਰੋ ਤੇ ਆਪਣੇ ਮਾਂ ਪਿਓ ਦੀ ਕੇਅਰ ਕਰੋ, ਕਿਉਂਕਿ ਜੇ ਉਹਨਾਂ ਤੁਹਾਨੂੰ ਜ- ਜਨਮ ਦਿੱਤਾ, ਐਡੇ ਕੀਤਾ, ਕੱਲ੍ਹ ਨੂੰ ਤੁਸੀਂ ਨਸ਼ੇ ਕਰਦੇ ਜੇ, ਉਹਨਾਂ ਨੂੰ ਵੀ ਤੰਗ ਕਰਦੇ ਜੇ, ਕੱਲ੍ਹ ਨੂੰ ਗਾਂਹ ਨੂੰ ਅਗਲੀਆਂ ਪੀੜ੍ਹੀਆਂ ਵੀ ਤੰਗ ਹੋਣਗੀਆਂ ਤੇ ਕੋਈ ਫਾਇਦਾ ਨਹੀਂ। ਤੇ ਮੇਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਰਹੋ।
ਜੇ ਦੇਖਿਆ ਜਾਵੇ ਕਿ ਜਿਹੜੇ ਕਿਸਾਨ
ਨਸ਼ਾ ਲਾਉਣਾ ਤੇ ਵੀਡੀਓ ਵੀਡੀਓ ਦਾ ਲਾਓ, ਫੇਮ ਦਾ ਲਾਓ, ਕੋਈ ਚੀਜ਼ ਦਾ, ਇਦਾਂ ਦੇ ਮਾੜੇ ਨਸ਼ੇ ਨਾ ਲਾਓ, ਬਸ ਇਹੀ ਸੱਦਾ ਹੈ ਸਾਡਾ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਕਿਸਾਨ ਇਹ ਕੀ ਦੂਸਰੀ ਵਾਰ ਜਿਹੜੇ ਕੀ ਆ ਅੰਦੋਲਨ ਵਾਸਤੇ ਉੱਠ ਗਏ ਆ। ਕਿਸਾਨ ਜਿਹੜਾ ਵਾ ਇੱਕ ਅੰਨਦਾਤਾ ਵਾ, ਤੇ ਇੱਕ ਨਾਅਰਾ ਲੱਗਦਾ ਹੁੰਦਾ ਸੀ, ਜੈ ਜਵਾਨ ਜੈ ਕਿਸਾਨ, ਪਰ ਜਵਾਨਾਂ ਨੇ ਹੀ ਕਿਸਾਨਾਂ ਦੇ ਉੱਤੇ ਜਿਹੜੀਆਂ ਗੋਲੀਆਂ ਚਲਾਤੀਆਂ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਈ, ਇਹ ਤੇ ਗਲਤ ਆ, ਇਹ ਚੀਜ਼ ਨੂੰ ਮੈਂ ਗਲਤ ਕਹਿੰਦਾ ਵਾਂ। ਜਿਹੜੀ ਚੀਜ਼ ਤੋਂ ਆਪਾਂ ਨੂੰ ਖਾਣ ਨੂੰ ਮਿਲਦਾ, ਪੀਣ ਨੂੰ ਮਿਲਦਾ, ਜੇ ਉਹੀ ਅੱਜ ਉੱਥੇ ਜਾ ਕੇ ਬੈਠੇ ਆ ਤੇ ਆਪਾਂ ਨੂੰ ਖਾਣ ਲਈ ਵੀ ਨਾ ਮਿਲਿਆ ਤੇ ਫਿਰ ਕੀ ਕਰਾਂਗੇ? ਫਿਰ ਉਹ ਜੇ ਜਿੰਨੇ ਕਰਕੇ ਬੈਠੇ ਆ, ਉਹ ਤੇ ਚਲੋ ਹੈਗਾ ਵੀ ਮੈਂ ਗਲਤ ਮੰਨਦਾ ਵਾ, ਗੋਲੀਆਂ ਵੱਜੀਆਂ, ਕਈ ਕੁਝ ਹੋਣ ਡਿਆ ਵਾ, ਆਪਾਂ ਸਾਰੇ ਵੇਖਦੇ ਹੀ ਆ, ਤੁਸੀਂ ਸਾਰਾ ਵੀ ਵੇਖਿਆ ਹੋਊਗਾ, ਪਰ ਇਹ ਚੀਜ਼ ਗਲਤ ਆ। ਉਹਨਾਂ ਸਾਰਿਆਂ ਨੂੰ ਜਿਹੜੀ ਉਹਨਾਂ ਦੀ ਮੰਗ ਆ ਪੂਰੀ ਕੀਤੀ ਜਾਵੇ। ਮੈਂ ਤੇ ਇਹੋ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਉਹਨਾਂ ਦੀ ਮੰਗ ਪੂਰੀ ਕੀਤੀ ਜਾਵੇ।
ਮੰਨ ਲਓ ਜੇ ਕੱਲ੍ਹ ਨੂੰ ਕਿਸਾਨ ਸਿਰਫ ਆਪਣੇ ਖਾਣ ਜੋਗਾ ਹੀ ਬੀਜਣ ਤੇ ਭਾਰਤ ਨੂੰ ਨਾ ਦੇਣ ਕੁਝ ਵੀ, ਤੇ ਫਿਰ ਕੀ ਹੋਏਗਾ?
ਫੇਰ ਤੁਹਾਨੂੰ ਪਤਾ ਹੀ ਆ, ਸਾਰਿਆਂ ਦੇ ਸਾਹਮਣੇ ਹੀ ਆ ਕੀ ਹੋਣਾ, ਪਤਾ ਲੱਗ ਜੂ ਨਾਲੇ ਦੁਨੀਆ ਨੂੰ, ਨਾਲੇ ਉਹਨਾਂ ਨੂੰ ਪਤਾ ਲੱਗੂ ਜਿਹੜੇ ਇਹ ਕਰਵਾਉਣ ਡੇ ਸਾਰਾ ਕੁਝ।
ਬਹੁਤ ਖੁਸ਼ੀ ਹੁੰਦੀ ਆਪਣਾ ਯਾਰ ਬੇਲੀ ਹੈਗਾ ਹੈ, ਉਹ ਕਾਫੀ ਵਾਇਰਲ, ਲੋਕ ਪਿਆਰ ਕਰਦੇ ਆ। ਜਿੱਥੇ ਜਾਂਦਾ ਲੋਕੀ ਮੁੜ ਮੁੜ ਵਹਿੰਦੇ ਆ ਵੀ ਇਹ ਤੇ ਉਹੀ ਬੰਦਾ ਵੀਡੀਓ ਵਾਲਾ ਹੀ ਆ ਵੇਖਿਆ। ਬੜਾ ਚੰਗਾ ਲੱਗਦਾ ਹੈ ਜਦੋਂ ਆਪਣਾ ਯਾਰ ਦੋਸਤ ਦਾ ਵਾਇਰਲ ਹੁੰਦਾ। ਰੱਬ ਹੋਰ ਤਰੱਕੀ ਬਖਸ਼ੇ, ਆਪਾਂ ਵੀ ਇਹੀ ਅਰਦਾਸ ਆਪਣੀ।
ਹੋਰ ਮਾਣ ਬਖਸ਼ੇ ਮਹਾਰਾਜ, ਚੜ੍ਹਦੀ ਕਲਾ ਰੱਖੇ।
ਹੋਰ ਮਾਣ ਬਖਸ਼ੇ।